ਕ੍ਰਾਂਤੀਕਾਰੀ ਸ਼ੇਰ ਜੰਗ, ਇਹਨਾਂ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਵੀ ਇਹ ਭਗਤ ਸਿੰਘ ਹੋਰਾਂ ਦੇ ਦੋਸਤ ਸੀਗੇ। ਮੈਨੂੰ ਇਹ ਸੀ ਕਿ ਵੀ ਇਹਨਾਂ ਦੇ ਹਰ ਇੱਕ ਪਹਿਲੂ ਨੂੰ ਫਰੋਲਣ ਵਾਸਤੇ, ਉਹਦੇ ਵਾਸਤੇ ਮੈਂ ਆਰਕਾਈਵਾਂ 'ਚ ਗਿਆ, ਮਤਲਬ ਕਿ ਲੋਕਾਂ ਨੂੰ ਮਿਲਿਆ, ਕਾਲਜ ਵੀ, ਜਿੱਥੋਂ ਜਿੱਥੋਂ ਵੀ ਅੱਗੇ ਤੇ ਅੱਗੇ ਕੋਈ ਡਾਕੂਮੈਂਟ ਮਿਲਦੇ, ਮੈਂ ਅੱਗੇ ਤੇ ਗਿਆ। ਮੈਨੂੰ ਇਹ ਕਿ ਊਧਮ ਸਿੰਘ ਤੇ ਜਿਹੜੇ ਭਗਤ ਸਿੰਘ ਨੇ ਵੀ ਇਹ ਕਦੇ ਮਤਲਬ ਕਿ ਉਸ ਪੀਰੀਅਡ ਦੇ ਵਿੱਚ ਦੋਨੇ ਇੱਕ ਵਾਰ ਜੇਲ੍ਹ 'ਚ ਰਹੇ ਨੇ, ਕਿ ਦੋਨਾਂ ਦੀ ਆਪਸ ਦੇ ਵਿੱਚ ਜੇਲ੍ਹ 'ਚ ਮੁਲਾਕਾਤ ਹੋਈ ਹੈ। ਉਹਨੂੰ ਜਾਣਨ ਵਾਸਤੇ ਜਦੋਂ ਮੈਂ ਮੁਲਾਕਾਤ ਦੀ ਪੜ੍ਹ ਰਿਹਾ ਸੀ, ਉਹਨਾਂ ਦਾ ਮਤਲਬ ਕਿ ਜਿਹੜਾ ਟਰਾਇਲ ਵਗੈਰਾ ਪੜ੍ਹ ਰਿਹਾ ਸੀ ਭਗਤ ਸਿੰਘ ਹੋਰਾਂ ਦੇ, ਉਦੋਂ ਮੈਨੂੰ
ਗਾਂਧਾ ਸਿੰਘ ਕੱਚਰ ਭੰਨ, ਇਹ ਕੀ ਕੀ ਇਹਨਾਂ ਦੀ ਸ਼ਹਾਦਤ ਰਹੀ ਹੈਗੀ ਆ, ਕੀ ਕੀ ਕਾਰ ਵਿਹਾਰ ਰਿਹਾ ਹੈਗਾ ਇਤਿਹਾਸ ਦੇ ਵਿੱਚ, ਇਹਨਾਂ ਦੀ ਕੀ ਸ਼ਮੂਲੀਅਤ?
ਇਹ ਜੀਰੇ ਦੇ ਲਾਗੇ ਅੱਠ ਕਿਲੋਮੀਟਰ ਦੂਰ ਤੇ ਪਿੰਡ ਹੈ ਕੱਚਰਭੰਨ, ਇੱਥੋਂ ਦੇ ਰਹਿਣ ਵਾਲੇ ਸੀਗੇ। ਉੱਨੀ ਸੌ ਮਤਲਬ ਤੇਰਾਂ ਚੌਦਾਂ ਦੇ ਕਰੀਬ ਇਹ ਪਹਿਲਾਂ ਉਹਨਾਂ ਦਿਨਾਂ ਵਿੱਚ ਅਮਰੀਕਾ ਗਏ ਸੀ, ਇਹ ਵੀ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਕਰਦੇ। ਜਦੋਂ ਗਦਰ ਪਾਰਟੀ ਬਣੀ ਤਾਂ ਫਿਰ ਇਹ ਸੋਹਣ ਸਿੰਘ ਭਕਨਾ ਹੋਰਾਂ ਨਾਲ ਮਿਲ ਕੇ ਉਦੋਂ ਫਿਰ ਇਹ ਮੀਟਿੰਗਾਂ ਜਾਂਦੇ, ਪਾਰਟੀ ਲਈ ਫੰਡ ਇਕੱਠਾ ਕਰਦੇ ਸੀ।
ਪ੍ਰਸਿੱਧ ਸਾਹਿਤਕਾਰ ਅਤੇ ਲੋਕਧਾਰਾ ਸ਼ਾਸਤਰੀ ਰਸੂਲ ਹਮਜ਼ਾਤੋਵ ਦਾ ਇਹ ਕਹਿਣਾ ਕਿ ਜੇਕਰ ਤੁਸੀਂ ਬੀਤੇ ਦੇ ਉੱਤੇ ਗੋਲੀ ਚਲਾਓਗੇ ਤਾਂ ਆਉਣ ਵਾਲਾ ਭਵਿੱਖ ਤੁਹਾਨੂੰ ਤੋਪ ਦੇ ਨਾਲ ਉਡਾ ਦੇਊਗਾ। ਸਾਡੇ ਭਾਰਤ ਦੇ ਇਤਿਹਾਸ ਬਾਰੇ ਜੇਕਰ ਆਪਾਂ ਗੱਲ ਕਰੀਏ ਤਾਂ ਆਮ ਤੌਰ ਦੇ ਉੱਤੇ ਇਤਿਹਾਸ ਆ ਜਿਹੜਾ ਸਿਰਫ ਤੇ ਸਿਰਫ ਰਾਜੇ ਰਾਣੀਆਂ ਦੀਆਂ ਕਹਾਣੀਆਂ ਤੀਕ ਆ ਜਿਹੜਾ ਉਹ ਮਹਿਦੂਦ ਕਰਕੇ ਰੱਖ ਦਿੱਤਾ ਜਾਂਦਾ ਹੈਗਾ, ਤੇ ਇਤਿਹਾਸ ਪ੍ਰਤੀ ਆ ਜਿਹੜਾ ਵਿਗਿਆਨਕ ਨਜ਼ਰੀਆ ਜਿਹੜਾ ਬਹੁਤ ਘੱਟ ਦੇਖਣ ਨੂੰ ਮਿਲਦਾ। ਨਿਰੋਲ ਕਈ ਵਾਰੀ ਸ਼ਰਧਾ ਭਾਵਨਾ ਵਾਸਾ ਜਿਹੜਾ ਇਤਿਹਾਸ ਲਿਖਿਆ ਹੋਇਆ ਵੀ ਸਾਨੂੰ ਮਿਲਦਾ ਹੈਗਾ, ਪਰ ਜ਼ਰੂਰਤ ਹੈਗੀ ਆ ਅਸਲ ਸੱਚੇ ਸੁੱਚੇ ਇਤਿਹਾਸ ਬਾਰੇ ਜਾਣਨ ਦੀ। ਸਾਡੇ ਨਾਲ ਇਸ ਵੀਡੀਓ ਦੇ ਦੌਰਾਨ ਇਤਿਹਾਸਕਾਰ ਰਕੇਸ਼ ਕੁਮਾਰ ਜੀ ਮੌਜੂਦ ਰਹਿਣਗੇ, ਜਿਨ੍ਹਾਂ ਦੀਆਂ ਕੁਝ ਪੁਸਤਕਾਂ ਦੇ ਉੱਤੇ ਆ ਜਿਹੜਾ ਪਿਛਲੇ ਦਿਨੀਂ ਭਾਸ਼ਾ ਵਿਭਾਗ ਪੰਜਾਬ ਵੱਲੋਂ ਆ ਜਿਹੜਾ ਸਰਵੋੱਤਮ ਪੁਸਤਕ ਅਵਾਰਡ ਵੀ ਆ ਜਿਹੜੇ ਮਿਲੇ ਹੈਗੇ ਆ। ਇਹਨਾਂ ਦੇ ਵਿੱਚ ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਕਿ ਦਿਖਾ ਦੇ ਇੱਕ ਪੁਸਤਕਾਂ। ਪਹਿਲੀ ਪੁਸਤਕ ਆ ਕ੍ਰਾਂਤੀਕਾਰੀ ਸ਼ੇਰ ਜੰਗ, ਸ਼ੇਰਾਂ ਵਰਗਾ ਸ਼ੇਰ। ਦੂਸਰੀ ਪੁਸਤਕ ਆ ਭਗਤ ਸਿੰਘ ਤੇ ਉਸ ਦੇ ਸਾਥੀਆਂ ਦਾ ਗੁਪਤ ਟਿਕਾਣਾ ਫਿਰੋਜ਼ਪੁਰ ਦੇ ਵਿੱਚ, ਇਸ ਦੇ ਉੱਤੇ ਪਿਛਲੇ ਦਿਨੀਂ ਪ੍ਰੋਟੈਸਟ ਵੀ ਕਾਫੀ ਹੋਏ। ਤੀਸਰੀ ਪੁਸਤਕ ਆ ਗਾਂਧਾ ਸਿੰਘ ਕੱਚਰ ਭੰਨ, ਗੀਤ ਗਾਉਂਦਾ ਫਾਂਸੀ ਚੜ੍ਹਿਆ, ਗਦਰ ਲਹਿਰ ਦਾ ਨਿਡਰ ਯੋਧਾ। ਚੌਥੀ ਪੁਸਤਕ ਆ ਗਦਰ ਪਾਰਟੀ ਦਾ ਸਾਹਿਤ। ਇਹ ਪੁਸਤਕਾਂ ਤੋਂ ਬਿਨਾਂ ਹੋਰ ਵੀ ਇਹਨਾਂ ਨੇ ਆ ਜਿਹੜਾ ਤੀਹ ਪੈਂਤੀ ਦੇ ਕਰੀਬ ਆ ਜਿਹੜੀਆਂ ਕਿਤਾਬਾਂ ਲਿਖੀਆਂ, ਤੇ ਸਾਰੀਆਂ ਦੀਆਂ ਸਾਰੀਆਂ ਕਿਤਾਬਾਂ ਜਿਹੜੀਆਂ ਉਹ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ, ਸਾਰੀਆਂ ਦੀਆਂ ਸਾਰੀਆਂ ਕਿਤਾਬਾਂ ਜਿਹੜੀਆਂ ਉਹ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡਾ ਯੋਗਦਾਨ ਦਿੱਤਾ, ਦੇਸ਼ ਭਗਤਾਂ ਦੇ ਬਾਰੇ, ਖਾਸ ਤੌਰ ਦੇ ਉੱਤੇ ਗਦਰੀ ਬਾਬਿਆਂ ਬਾਰੇ ਆ ਜਿਹੜਾ ਇਹਨਾਂ ਨੇ ਕਾਫੀ ਸਾਰਾ ਸਾਹਿਤ ਆ ਜਿਹੜਾ ਰਚਿਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਜੀ ਪਹਿਲਾਂ ਤਾਂ।
ਸ਼ੁਕਰੀਆ ਜੀ।
ਜੀ ਅੱਛਾ ਰਕੇਸ਼ ਜੀ, ਪਹਿਲਾਂ ਤਾਂ ਇਹ ਦੱਸਿਓ ਕਿ ਸਾ- ਇਤਿਹਾਸ ਆ ਜਿਹੜਾ, ਇਤਿਹਾਸ ਦੀਆਂ ਬਹੁਤ ਸਾਰੀਆਂ ਸ਼ਾਖਾਵਾਂ ਜੇਕਰ ਦੇਖੀਏ ਤਾਂ ਤਰ੍ਹਾਂ ਤਰ੍ਹਾਂ ਦੇ ਇਤਿਹਾਸ ਲਿਖੇ ਜਾ ਰਹੇ ਆ। ਤੁਸੀਂ ਇਹੀ ਖੇਤਰ ਕਿਉਂ ਚੁਣਿਆ ਹੈਗਾ, ਜਦ ਕਿ ਹੋਰ ਵੀ ਬਹੁਤ ਸਾਰੇ ਖੇਤਰ ਆ ਤੇ ਉਧਰ ਕਿਤਾਬਾਂ ਦੀ ਵਿਕਰੀ ਵੀ ਵੱਧ ਹੋਣੀ ਸੀਗੀ? ਜੇਕਰ ਤੁਸੀਂ ਧਾਰਮਿਕ ਪੱਖੋਂ ਇਤਿਹਾਸ ਲਿਖਦੇ ਜਾਂ ਹੋਰ ਪੱਖੋਂ ਇਤਿਹਾਸ ਲਿਖਦੇ ਤਾਂ ਉਹ ਕਿਤਾਬਾਂ ਦੀ ਵਿਕਰੀ ਵੱਧ ਹੋਣੀ ਸੀ, ਪਰ ਤੁਸੀਂ ਅ, ਜ਼ਿਆਦਾਤਰ ਆ ਜਿਹੜਾ ਅ, ਸ਼ਹੀਦਾਂ ਦੇ ਨਾਲ ਸੰਬੰਧਿਤ ਜਿਹੜਾ ਇਤਿਹਾਸ ਲਿਖਿਆ ਹੈਗਾ, ਇਹ ਕਿਉਂ ਰਸਤਾ ਚੁਣਿਆ?
ਦੇਖੋ, ਮੈਨੂੰ ਐ ਲੱਗਦਾ ਕਿ ਮੈਨੂੰ ਪੜ੍ਹਨ ਦਾ ਲੰਬੇ ਸਮੇਂ ਤੋਂ ਸ਼ੌਕ ਹੈ ਤੇ ਪੜ੍ਹਦੇ ਦੌਰਾਨ ਮੈਂ ਜਦੋਂ ਮਤਲਬ ਕਿ ਹਰ ਇੱਕ ਤਰ੍ਹਾਂ ਦਾ ਸਾਹਿਤ ਜਾਂ ਹਰ ਇੱਕ ਤਰ੍ਹਾਂ ਦੀਆਂ ਕਿਤਾਬਾਂ ਮੈਂ ਪੜ੍ਹਦਾ, ਜ਼ਿਆਦਾਤਰ ਖੋਜੀ ਕਿਤਾਬਾਂ ਪੜ੍ਹਦਾ ਜਾਂ ਮਤਲਬ ਕਿ ਦੇਸ਼ ਦੀ ਆਜ਼ਾਦੀ ਸੰਬੰਧੀ ਵੀ ਬਹੁਤ ਪੜ੍ਹਦਾ ਮੈਂ। ਉਹਦੇ ਵਿੱਚੋਂ ਜਦੋਂ ਪੜ੍ਹਦੇ ਤਾਂ ਮੈਨੂੰ ਐਂ ਲੱਗਿਆ ਕਿ ਬਹੁਤ ਸਾਰੇ ਦੇਸ਼ ਦੀ ਆਜ਼ਾਦੀ ਦੇ ਵਿੱਚ ਇਸ ਤਰ੍ਹਾਂ ਦੇ ਨਾਇਕ ਹੋਏ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਕਾਲੇ ਪਾਣੀ ਦੀਆਂ ਸਜ਼ਾਵਾਂ ਝੱਲੀਆਂ, ਯਾਨੀ ਕਿ ਭਾਰਤੀਆਂ ਜੇਲ੍ਹਾਂ ਦੇ ਵਿੱਚ ਸਜ਼ਾਵਾਂ ਕੱਟੀਆਂ, ਉਹਨਾਂ ਨੇ ਮਤਲਬ ਤਸੀਹੇ ਝੱਲੇ, ਮਤਲਬ ਉਹਨਾਂ ਦੇ ਪਿੰਡਾਂ ਦੇ ਵਿੱਚ ਜੂਹੀਬੰਦੀ ਕੀਤੀ ਗਈ, ਮਤਲਬ ਫਾਂਸੀਆਂ ਦੇ ਰੱਸੇ 'ਚ ਮੈਂ। ਪਰ ਉਹ ਹਲੇ ਵੀ ਜਿਹੜੇ ਹੈਗੇ ਆ ਉਹ ਗੁੰਮਨਾਮ ਨੇ ਸਾਡੇ ਲੋਕਾਂ ਨੂੰ, ਕਿਉਂਕਿ ਉਹਨਾਂ ਨੂੰ ਮਤਲਬ ਕਿ ਇਹਨਾਂ ਦੀ ਕੁਰਬਾਨੀ ਬਾਰੇ ਮਤਲਬ ਕਿ ਹਲੇ ਤੱਕ ਪਤਾ ਹੀ ਨਹੀਂ ਹੈਗਾ, ਕਿਉਂਕਿ ਇਹ ਕੋਟ ਮਤਲਬ ਕੋਠੜੀਆਂ ਦੇ ਵਿੱਚ ਹੀ ਸੜ ਕੇ ਮਰ ਗਏ, ਕਿਉਂਕਿ ਆਜ਼ਾਦੀ ਤੋਂ ਬਾਅਦ ਹੋਰ ਲੋਕ ਹੀ ਦੇਸ਼ ਦੀ ਗੱਦੀਆਂ ਦੇ ਉੱਤੇ ਆ ਕੇ ਬਹਿ ਗਏ। ਇਸ ਕਰਕੇ ਮੈਨੂੰ ਇਹ ਲੱਗਦਾ ਸੀ ਵੀ ਜਿਹੜੇ ਇਹ ਦੇਸ਼ ਭਗਤ ਨੇ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਐਡੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਵੀ ਉਹਨਾਂ ਬਾਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ।
ਜੀ। ਅੱਛਾ ਅ, ਰਕੇਸ਼ ਜੀ, ਇਹ ਦੱਸਿਓ ਕਿ ਇਤਿਹਾਸ ਤੁਹਾਡੀ ਨਿਗਾਹ ਦੇ ਵਿੱਚ ਇਤਿਹਾਸ ਲਿਖਣ ਦਾ ਜਿਹੜਾ ਸਹੀ ਨਜ਼ਰੀਆ ਜਿਹੜਾ ਉਹ ਕੀ ਹੋਣਾ ਚਾਹੀਦਾ, ਕਿਸ ਵੇ ਤੋਂ ਆ ਜਿਹੜਾ ਇਤਿਹਾਸ ਲਿਖਿਆ ਜਾਣਾ ਚਾਹੀਦਾ? ਜੇਕਰ ਕਿਸੇ ਸਟੂਡੈਂਟ ਨੇ ਇਤਿਹਾਸ ਵਾਚਣਾ ਵੀ ਆ ਤੇ ਉਹ ਉਹ ਕਿਸ ਵੇ ਤੋਂ ਆ ਜਿਹੜਾ ਉਹ ਇਤਿਹਾਸ ਨੂੰ ਵਾਚੇ ਤੇ ਲਿਖਣ ਵਾਲਾ ਇਤਿਹਾਸ ਆ ਜਿਹੜਾ ਉਹ ਕਿਸ ਨਜ਼ਰੀਏ ਤੋਂ ਲਿਖੇ?
ਦੇਖੋ, ਇਸ ਤਰ੍ਹਾਂ ਦੇ ਕਿ ਹਰ ਇੱਕ ਦਾ ਆਪਣਾ ਆਪਣਾ ਇਤਿਹਾਸ ਦੇ ਵਿੱਚ ਜਿਵੇਂ ਮੈਨੂੰ ਇਹ ਲੱਗਦਾ ਹੁੰਦਾ, ਹੁਣ ਮੈਂ ਜਿਵੇਂ ਜਿਸ ਤਰ੍ਹਾਂ ਮੈਂ ਦੱਸ ਰਿਹਾ, ਮੈਂ ਜਿਵੇਂ ਨਾਇਕਾਂ ਬਾਰੇ ਲਿਖਿਆ ਮੈਂ ਤਾਂ ਇਹਦੇ ਵਿੱਚ ਮੈਂ ਲਗਾਤਾਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਵੀ ਉਹਨਾਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕੀਤੀ ਜਾਵੇ। ਮੈਂ ਜਿਸ ਤਰ੍ਹਾਂ ਮਤਲਬ ਕਿ ਜਿਵੇਂ ਹੁਣ ਆਪਣਾ ਮੈਂ ਤੁਹਾਨੂੰ ਦੱਸਾਂ, ਮੈਂ ਸ਼ੇਰ ਜੰਗ ਹੈਗੇ ਆਪਣੇ ਕ੍ਰਾਂਤੀਕਾਰੀ ਸ਼ੇਰ ਜੰਗ, ਇਹਨਾਂ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਇਹ ਭਗਤ ਸਿੰਘ ਹੋਰਾਂ ਦੇ ਦੋਸਤ ਸੀਗੇ। ਜਦੋਂ ਮੈਂ ਵੀ ਕਿਤੇ ਕਿਤਾਬ ਦੇ ਵਿੱਚ ਪੜ੍ਹਦੇ ਇਹਨਾਂ ਦਾ ਜ਼ਿਕਰ ਲੱਗਿਆ, ਮੈਨੂੰ ਕਿਉਰਿਓਸਿਟੀ ਹੋਈ ਵੀ ਇਹਨਾਂ ਬਾਰੇ ਜਾਣਨਾ। ਉਹਦੇ ਵਾਸਤੇ ਫਿਰ ਮੈਂ ਕੀ ਕੀਤਾ, ਸਭ ਤੋਂ ਪਹਿਲਾਂ ਇਹਨਾਂ ਬਾਰੇ ਜਿੰਨਾ ਪੜ੍ਹ ਸਕਦਾ ਸੀ ਉਹ ਪੜ੍ਹਿਆ, ਫਿਰ ਇਹਨਾਂ ਦੇ ਪਿੰਡ ਗਿਆ ਜਿੱਥੋਂ ਦੇ ਰਹਿਣ ਵਾਲੇ ਸੀਗੇ ਉਹ, ਤੇ ਉਸ ਤੋਂ ਬਾਅਦ ਉਸ ਪੀਰੀਅਡ ਦੇ ਅਖਬਾਰਾਂ, ਜਿਸ ਤਰ੍ਹਾਂ ਹੁਣ ਇਹਨਾਂ ਨੂੰ ਉਮਰ ਕੈਦ ਹੋਈ ਸੀਗੀ, ਕਿਉਂਕਿ ਇਹ ਸੀਗੇ ਜਿਹੜੇ ਸੀਗੇ ਕ੍ਰਾਂਤੀਕਾਰੀ ਸ਼ੇਰ ਜੰਗ, ਇਹ ਭਗਤ ਸਿੰਘ ਹੋਰਾਂ ਨੂੰ ਤੇ ਬਟੁਕੇਸ਼ਵਰ ਦੱਤ ਨੂੰ ਛੁਡਾਉਣ ਵਾਸਤੇ ਜਦੋਂ ਜੇਲ੍ਹ ਸੀ ਉਦੋਂ ਕ੍ਰਾਂਤੀਕਾਰੀਆਂ ਨੂੰ ਪੈਸੇ ਦੀ ਲੋੜ ਸੀ। ਉਦੋਂ ਫਿਰ ਫੈਸਲਾ ਹੋਇਆ ਸੀ ਕਿ ਵੀ ਇਹਨਾਂ ਨੂੰ ਜਿਹੜੇ ਅਹਿਮਦਗੜ੍ਹ ਮਤਲਬ ਕਿ ਡਕੈਤੀ ਕੀਤੀ ਜਾਵੇ ਜਾਂ ਕੁਝ ਕਿਤੇ ਪੈਸਾ ਇਕੱਠਾ ਕੀਤਾ ਜਾਵੇ, ਤਾਂ ਫਿਰ ਇਹਨਾਂ ਨੇ ਰੇਲਵੇ ਦੇ ਵਿੱਚ ਅਹਿ- ਅਹਿਮਦਗੜ੍ਹ ਦੇ ਲਾਗੇ ਡਕੈਤੀ ਦੀ ਕੋਸ਼ਿਸ਼ ਕੀਤੀ ਸੀ। ਮਤਲਬ ਮੈਂ- ਜਦੋਂ ਫਿਰ ਮੈਨੂੰ ਇਹ ਸੀ ਕਿ ਵੀ ਇਹਨਾਂ ਦੇ ਹਰ ਇੱਕ ਪਹਿਲੂ ਨੂੰ ਫਰੋਲਣ ਵਾਸਤੇ, ਉਹਦੇ ਵਾਸਤੇ ਮੈਂ ਆਰਕਾਈਵਾਂ 'ਚ ਗਿਆ, ਮਤਲਬ ਕਿ ਲੋਕਾਂ ਨੂੰ ਮਿਲਿਆ, ਕਾਲਜ ਵੀ, ਜਿੱਥੋਂ ਜਿੱਥੋਂ ਵੀ ਅੱਗੇ ਤੇ ਅੱਗੇ ਕੋਈ ਡਾਕੂਮੈਂਟ ਮਿਲਦੇ ਮੈਂ ਅੱਗੇ ਤੇ ਗਿਆ। ਮੈਨੂੰ ਇਹ ਲੱਗਦਾ ਹੁੰਦਾ ਵੀ ਮੈਂ ਦੇਖੋ ਅਲੱਗ-ਅਲੱਗ ਲੋਕ ਨੇ, ਮੈਂ ਜਿਵੇਂ ਮੈਂ ਤੁਹਾਡੀ ਗੱਲ ਇਹ ਵੀ ਦੱਸਦਾ ਵਾਂ ਵੀ ਬਹੁਤ ਪੱਤਰਕਾਰ ਵੀ ਇਤਿਹਾਸਕਾਰੀ ਕਰੀ ਜਾਂਦੇ ਆ। ਹੁਣ ਜਿਵੇਂ ਆਪਾਂ ਕੋਈ ਘਟਨਾ ਵਾਪਰੀ, ਮੈਂ ਦੇਖਿਆ ਵੀ ਪੱਤਰਕਾਰ ਵੀ ਬਹੁਤ ਆਪਣੀ ਮਰਜ਼ੀ ਨਾਲ ਗੱਲਾਂ ਨੂੰ ਜੋੜ ਕੇ ਕਰ ਦਿੰਦੇ ਆ, ਪਰ ਜਿਹੜਾ ਸਹੀ ਇਤਿਹਾਸ ਹੈ ਉਹ ਜੋੜਨਾ ਨਹੀਂ ਹੁੰਦਾ। ਅਸੀਂ ਤਾਂ ਹੁਣ ਮੈਂ ਜਿਹੜੇ ਉਹ ਪੱਖ ਕਿਸੇ ਵੀ, ਜਿਵੇਂ ਸ਼ੇਰ ਜੰਗ ਬਾਰੇ ਪੱਖ ਹੈ, ਮੈਂ ਸ਼ੇਰ ਜੰਗ ਨੂੰ ਸਾਰੇ ਪੱਖ ਲੈ ਕੇ ਆਉਂਦਾ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਉਨੇ ਤੱਕ ਹੀ ਸੀਮਤ ਰੱਖਦਾ ਜਿੰਨੇ ਐਕਚੁਅਲੀ ਤੱਥਾਂ ਦੇ ਆਧਾਰ ਤੇ। ਉਹਨੂੰ ਮਤਲਬ ਕਿ ਇਤਿਹਾਸ ਨੂੰ ਮੈਂ ਆਪਣੇ ਵਿੱਚ ਆਪ ਕੋਈ ਐਡ ਨਹੀਂ ਕਰਦਾ ਉਹਦੇ ਵਿੱਚ। ਮੈਨੂੰ ਲੱਗਦਾ ਵੀ ਸਹੀ ਇਤਿਹਾਸ ਉਹੀ ਹੈ ਜਿਹੜਾ ਅਸਲੀਅਤ ਦੇ ਵਿੱਚ ਸੱਚ ਹੈ। ਉਹਦੇ ਵਿੱਚ ਜੇ ਅਸੀਂ ਜੋੜ ਦੇਵਾਂਗੇ, ਮਤਲਬ ਆਪਣੇ ਵੱਲੋਂ ਕੁਝ ਗੱਲਾਂ ਜੋੜ ਦਿੰਦੇ ਆ, ਬਹੁਤ ਲੋਕ ਦੇਖਦੇ ਆਪ ਇਸੇ ਕਿਤਾਬਾਂ 'ਚ ਵੀ ਪੜ੍ਹਦੇ ਹੈਗੇ, ਬਹੁਤ ਲੋਕ ਗੱਲਾਂ ਉਹਨਾਂ ਦੀ ਅਸਲੀ ਜ਼ਿੰਦਗੀ ਤੋਂ ਬਿਨਾਂ ਆਪਣੇ ਆਪ ਢੰਗ ਨਾਲ ਵਿੱਚ ਜੋੜ ਦਿੰਦੇ ਆ। ਮੈਂ ਉਹਨੂੰ ਇਤਿਹਾਸ ਨਹੀਂ ਮੰਨਦਾ, ਮੈਨੂੰ ਇਹ ਲੱਗਦਾ ਵੀ ਉਹ ਉਹਦੇ ਵਿੱਚ ਮਤਲਬ ਗੜਬੜ ਹੈ।
ਅੱਛਾ, ਇੱਕ ਤੁਸੀਂ ਕਿਤਾਬ ਲਿਖੀ ਹੈਗੀ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਗੁਪਤ ਟਿਕਾਣਾ, ਇਸ ਬਾਰੇ ਤੁਹਾਨੂੰ ਕਿਸ ਕਿਵੇਂ ਪਤਾ ਲੱਗਿਆ ਹੈਗਾ ਤੇ ਇਸ ਦੇ ਉੱਤੇ ਕਿਤਾਬ ਕਿਵੇਂ ਲਿਖੀ ਹੈਗੀ?
ਦੇਖੋ, ਇਸ ਤਰ੍ਹਾਂ ਮੈਂ ਮਤਲਬ ਕਿ ਪੜ੍ਹਨ ਕਰਕੇ ਮੈਂ ਸ਼ਹੀਦ ਊਧਮ ਸਿੰਘ ਦੇ ਬਾਰੇ ਕੰਮ ਕਰ ਰਿਹਾ ਸੀ ਉਹਨਾਂ ਦਿਨਾਂ ਵਿੱਚ। ਉਦੋਂ ਮੈਂ ਇਹ ਦੇਖਣਾ ਚਾਹੁੰਦਾ ਸੀਗਾ ਕਿ ਊਧਮ ਸਿੰਘ ਤੇ ਜਿਹੜੇ ਭਗਤ ਸਿੰਘ ਨੇ ਵੀ ਇਹ ਕਦੇ ਮਤਲਬ ਕਿ ਉਸ ਪੀਰੀਅਡ ਦੇ ਵਿੱਚ ਦੋਨੇ ਇੱਕ ਵਾਰ ਜੇਲ੍ਹ 'ਚ ਰਹੇ ਨੇ, ਕਿ ਦੋਨਾਂ ਦੀ ਆਪਸ ਦੇ ਵਿੱਚ ਜੇਲ੍ਹ 'ਚ ਮੁਲਾਕਾਤ ਹੋਈ ਹੈ। ਉਹਨੂੰ ਜਾਣਨ ਵਾਸਤੇ ਜਦੋਂ ਮੈਂ ਮੁਲਾਕਾਤ ਦੀ ਪੜ੍ਹ ਰਿਹਾ ਸੀ, ਉਹਨਾਂ ਦਾ ਮਤਲਬ ਕਿ ਜਿਹੜਾ ਟਰਾਇਲ ਵਗੈਰਾ ਪੜ੍ਹ ਰਿਹਾ ਸੀ ਭਗਤ ਸਿੰਘ ਹੋਰਾਂ ਦੇ, ਉਦੋਂ ਮੈਨੂੰ ਪਤਾ ਲੱਗਿਆ ਕਿ ਇਹਨਾਂ ਦੇ ਇੱਕ ਗੁਪਤ ਟਿਕਾਣਾ ਸੀ ਫਿਰੋਜ਼ਪੁਰ ਦੇ ਵਿੱਚ। ਬਸ ਫਿਰ ਮੈਂ ਉਸ ਨੂੰ ਲੱਭਣ ਲੱਗਿਆ, ਉਹਦੇ ਸੰਬੰਧੀ ਗੁਪਤ ਟਿਕਾਣੇ ਸੰਬੰਧੀ ਜਿੰਨੇ ਵੀ ਕੋਈ ਟਰਾਇਲ 'ਚ ਕੀ ਕੋਈ ਜਿਵੇਂ ਪਹਿਲਾਂ ਤਾਂ ਉਹ ਲਿਟਰੇਚਰ ਇਕੱਠਾ ਕੀਤਾ, ਜਿਹੜੇ ਇਹਦੇ ਨਾਲ ਦੇ ਜਿੰਨੇ ਵੀ ਕ੍ਰਾਂਤੀਕਾਰੀ ਸੀਗੇ ਭਗਤ ਸਿੰਘ ਹੋਰਾਂ ਦੇ, ਜਦੋਂ ਜਦੋਂ ਨੂੰ ਪਤਾ ਲੱਗਿਆ ਵੀ ਜਿਹੜਾ ਜਿਹੜਾ ਕ੍ਰਾਂਤੀਕਾਰੀ ਉੱਥੇ ਆਉਂਦਾ ਸੀ ਜਾਂਦਾ ਸੀ, ਉਹਨਾਂ ਸੰਬੰਧੀ ਜਿੰਨੀਆਂ ਵੀ ਕਿਤਾਬਾਂ ਕਾਨਪੁਰ, ਬਿਹਾਰ, ਆਪਣਾ ਦਿੱਲੀ, ਜਿੱਥੋਂ ਵੀ ਕਿਤੇ ਮਿਲ ਸਕਦੀ ਸੀਗੀ ਉਹ ਲਿੱਤੀਆਂ, ਆਰਕਾਈਵ 'ਚ ਮੈਂ ਗਿਆ ਹੈਗਾ। ਉਸ ਤੋਂ ਬਾਅਦ ਫਿਰ ਮੈਂ ਫਿਰੋਜ਼ਪੁਰ ਸ਼ਹਿਰ ਦੇ ਮੇਰੇ ਖਿਆਲ ਵਿੱਚ ਬਹੁਤ ਵੱਡੇ ਜਿਹੜੇ ਬਜ਼ੁਰਗ ਲੋਕ ਨੇ, ਬਹੁਤ ਸੈਂਕੜੇ ਲੋਕਾਂ ਨੂੰ ਮਿਲਿਆ, ਉੱਥੇ ਜਾ ਕੇ ਉਹਨਾਂ ਨੂੰ ਗੁਪਤ ਟਿਕਾਣੇ ਬਾਰੇ ਫਿਜ਼ੀਕਲੀ ਜਿਹੜੀ ਜਾਣਕਾਰੀ ਪ੍ਰਾਪਤ ਕੀਤੀ। ਕਿਸੇ ਨੇ ਵੀ ਮੈਨੂੰ ਕਹਿ ਦਿੱਤਾ ਵੀ ਤੁਹਾਨੂੰ ਉੱਥੋਂ ਪਤਾ ਲੱਗ ਜਾਊਗਾ, ਤੇ ਉਹ ਫਿਰ ਮੈਂ ਉੱਥੇ ਵੀ ਇੱਕ ਚੀਜ਼ ਦੇਖੀ। ਮੈਂ ਜਿਹੜੀ ਗੱਲ ਤੁਸੀਂ ਇਤਿਹਾਸ ਦੀ ਗੱਲ ਕਰਦੇ ਹੋ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਵੀ ਇਤਿਹਾਸ ਦੇ ਵਿੱਚ ਜਿਸ ਤਰ੍ਹਾਂ ਮੈਨੂੰ ਇਹ ਲੱਗਦਾ ਵੀ ਉਹਦੇ ਵਿੱਚ ਵੀ ਬਹੁਤ ਜਿਹੜੇ ਲੋਕ ਨੇ ਓਰਲ ਦੀ ਓਰਲ, ਮੂੰਹ ਤੋਂ ਮੂੰਹ ਗੱਲਾਂ ਜੋੜ ਕੇ ਉਹਦਾ ਕੁਝ ਹੋਰ ਹੀ ਬਣਾ ਦਿੱਤਾ ਸੀਗਾ ਇਹਦੀ ਗੁਪਤ ਟਿਕਾਣੇ ਸੰਬੰਧੀ। ਲੇਕਿਨ ਜਦੋਂ ਮੈਂ ਐਗਜ਼ੈਕਟ ਫੈਕਟ ਪੜ੍ਹੇ ਜਾਂ ਲੋਕਾਂ ਨਾਲ ਗੱਲਾਂ ਕਰਨੀਆਂ, ਉਹ ਤੋਂ ਬਾਅਦ ਫਿਰ ਮੈਨੂੰ ਐਂ ਲੱਗਦਾ ਵੀ ਉਹ ਮੈਂ ਫਿਰ ਉਹਨੂੰ ਕ੍ਰੋਸ ਕੁਐਸਚਨਿੰਗ ਜ਼ਰੂਰ ਕਰਦਾ, ਮਤਲਬ ਉਹਦੇ ਬਾਰੇ ਕ੍ਰੋਸ ਦੇਖ ਕੇ ਵੀ ਵਾਕਈ ਲੌਜੀਕਲੀ ਵੀ ਠੀਕ ਗੱਲ ਹੈ ਤੱਥਾਂ ਦੇ। ਉਹਦੇ ਵਿੱਚ ਵੀ ਜਿਵੇਂ ਹੁਣ ਕਈ ਤਰ੍ਹਾਂ ਦੇ ਤੱਥ ਆਉਂਦੇ ਆ, ਗੁਪਤ ਟਿਕਾਣੇ ਬਾਰੇ ਵੀ ਮੈਂ ਦੱਸਦਾ ਵੀ ਕਈ ਤਰ੍ਹਾਂ ਦੇ ਤੱਥ ਸੀਗੇ। ਕੋਈ ਕਹਿੰਦਾ ਸੀ ਭਗਤ ਸਿੰਘ ਦੇ ਕੇਸ ਸਾਹਮਣੇ ਨਾਈ ਕੋਲ ਕਟਾਏ, ਕੋਈ ਕਹਿੰਦਾ ਸੀ ਸਤਲੁਜ ਕੋਲ ਦਰਿਆ ਤੇ ਕਟਾਏ। ਫਿਰ ਉਦੋਂ ਜਦੋਂ ਮੈਂ ਤੱਥ ਫਰੋਲ ਕੇ ਵੀ ਉਦੋਂ ਵੀ ਇਤਿਹਾਸ ਦੇ ਵਿੱਚ ਵੀ ਬਹੁਤ ਗੱਲਾਂ ਨੇ ਕਈ ਵਾਰ ਉਸ ਦੌਰ 'ਚ ਲਿਖਿਆ ਹੁੰਦਾ ਹੈ, ਤਾਂ ਇਹ ਇਹ ਵੀ ਇੱਕ ਮਤਲਬ ਲੇਖਕ ਦੀ ਉਹ ਜ਼ਿੰਮੇਵਾਰੀ ਹੈ ਕਿ ਜ਼ਿੰਮੇਵਾਰੀ ਨਾਲ ਸਾਰਿਆਂ ਨੂੰ ਤੱਥਾਂ ਨੂੰ ਫਰੋਲ ਕੇ ਲੌਜੀਕਲੀ ਕੀ ਠੀਕ ਹੋ ਸਕਦਾ ਵੀ ਉਹਨੂੰ ਲੈ ਕੇ ਆਉਣਾ ਚਾਹੀਦਾ, ਉਹਦਾ ਵੀ ਰੈਫਰੈਂਸ ਦਿੱਤਾ ਜਾਣਾ ਚਾਹੀਦਾ, ਨੀਚੇ ਇਹ ਵੀ ਦੱਸਣਾ ਚਾਹੀਦਾ ਵੀ ਹਾਂ ਕੁਛ ਨਹੀਂ ਇਹ ਕਿਹਾ, ਕੁਛ ਨਹੀਂ, ਮਤਲਬ ਐ ਪਤਾ ਲੱਗਿਆ ਹੈਗਾ। ਮਤਲਬ ਉਸ ਤੋਂ ਬਾਅਦ ਫਿਰ ਜਦੋਂ ਮੈਨੂੰ ਇਸ ਦਾ ਪਤਾ ਲੱਗਿਆ ਸੀ ਕਿ ਗੁਪਤ ਟਿਕਾਣੇ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਮਤਲਬ ਫਿਰੋਜ਼ਪੁਰ ਦੇ ਲੋਕਾਂ ਨੂੰ ਕੀਤਾ, ਆਲੇ ਦੁਆਲੇ ਉਹ ਸਾਰਾ ਮਤਲਬ ਜਿਹੜੇ ਹੋਰ ਵੀ ਕ੍ਰਾਂਤੀਕਾਰੀ ਸੀਗੇ ਉਹਨਾਂ ਦੇ ਪਰਿਵਾਰਾਂ ਨਾਲ ਸੰਪਰਕ ਕਰਕੇ ਵੱਧ ਤੋਂ ਵੱਧ ਫਿਰ ਮੈਂ ਉਹਦੇ ਤੇ ਜਿਹੜੀ ਕਿਤਾਬਾਂ ਸੀਗੀਆਂ ਉਹ ਲਿਖੀਆਂ ਸੀਗੀਆਂ, ਜਿਹੜੀ ਹੈਗੀ ਆ ਅੱਜ ਮੈਂ ਫਿਰੋਜ਼ਪੁਰ ਵਿੱਚ ਭਗਤ ਸਿੰਘ ਦੇ ਹੱਥੇ ਗੁਪਤ ਟਿਕਾਣਾ। ਉਸ ਤੋਂ ਬਾਅਦ ਹੀ ਫਿਰ ਮਤਲਬ ਲੋਕਾਂ ਨੂੰ ਪਤਾ ਲੱਗਿਆ ਸੀ ਕਿ ਭਗਤ ਸਿੰਘ ਹੋਰਾਂ ਦਾ ਇੱਥੇ ਜਿਹੜਾ ਹੈਗਾ ਸੀਗਾ ਵੀ ਗੁਪਤ ਟਿਕਾਣਾ ਸੀ ਤੇ ਮਤਲਬ ਉਹ ਆਪਣੀ ਕ੍ਰਾਂਤੀਕਾਰੀ ਸਰਗਰਮੀਆਂ ਕਰਦੇ ਸੀਗੇ ਜੀ। ਹਾਂ।
ਇੱਕ ਤੁਸੀਂ ਆ ਕੱਚਰ ਭੰਨ ਬਾਰੇ ਵੀ ਲਿਖੀ ਹੈਗੀ ਆ, ਇਹ ਗਾਂਧਾ ਸਿੰਘ ਕੱਚਰ ਭੰਨ, ਇਹ ਕੀ ਕੀ ਇਹਨਾਂ ਦੀ ਸ਼ਹਾਦਤ ਰਹੀ ਹੈਗੀ ਆ, ਕੀ ਕੀ ਕਾਰ ਵਿਹਾਰ ਰਿਹਾ ਹੈਗਾ ਇਤਿਹਾਸ ਦੇ ਵਿੱਚ, ਇਹਨਾਂ ਦੀ ਕੀ ਸ਼ਮੂਲੀਅਤ ਰਹੀ ਹੈਗੀ ਆ, ਮਾੜਾ ਇਹਦੇ ਬਾਰੇ ਇਹਨਾਂ ਬਾਰੇ ਵੀ ਦੱਸੋ।
ਗਾਂਧਾ ਸਿੰਘ ਕੱਚਰਭੰਨ ਸੀਗੇ, ਇਹ ਇੱਕ ਬਹੁਤ ਹੀ ਮਤਲਬ ਕਿ ਇਤਿਹਾਸ ਦੇ ਵਿੱਚ ਇਸ ਤਰ੍ਹਾਂ ਦੇ ਮਤਲਬ ਕਿ ਵਿਅਕਤੀ ਹੋਏ ਨੇ ਜਿਨ੍ਹਾਂ ਦੀ ਕੁਰਬਾਨੀ ਬਹੁਤ ਵੱਡੀ ਹੈ। ਇਹਦੇ ਬਾਰੇ ਮਤਲਬ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਸੀਗਾ। ਮਤਲਬ ਇਹਦੇ ਬਾਰੇ ਸਿਰਫ ਭਗਤ ਸਿੰਘ ਹੋਰਾਂ ਨੇ ਵੀ ਚਾਰ ਪੇਜ ਲਿਖੇ ਹੋਏ ਆ ਉਸ ਵੇਲੇ ਦੇ। ਇਹ ਐਕਚੁਅਲੀ ਕੀ ਹੈ ਵੀ ਇਹ ਜਿਹੜੇ ਸੀਗੇ, ਇਹ ਜੀਰੇ ਦੇ ਲਾਗੇ ਅੱਠ ਕਿਲੋਮੀਟਰ ਦੂਰ ਤੇ ਪਿੰਡ ਹੈ ਕੱਚਰਭੰਨ, ਇੱਥੋਂ ਦੇ ਰਹਿਣ ਵਾਲੇ ਸੀਗੇ। ਉੱਨੀ ਸੌ ਮਤਲਬ ਤੇਰਾਂ ਚੌਦਾਂ ਦੇ ਕਰੀਬ ਇਹ ਪਹਿਲਾਂ ਉਹਨਾਂ ਦਿਨਾਂ ਵਿੱਚ ਅਮਰੀਕਾ ਗਏ ਸੀ, ਇਹ ਵੀ ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਕਰਦੇ। ਜਦੋਂ ਗਦਰ ਪਾਰਟੀ ਬਣੀ ਤਾਂ ਫਿਰ ਇਹ ਸੋਹਣ ਸਿੰਘ ਭਕਨਾ ਹੋਰਾਂ ਨਾਲ ਮਿਲ ਕੇ ਉਦੋਂ ਫਿਰ ਇਹ ਮੀਟਿੰਗਾਂ ਜਾਂਦੇ, ਪਾਰਟੀ ਲਈ ਫੰਡ ਇਕੱਠਾ ਕਰਦੇ ਸੀ। ਫਿਰ ਜਦੋਂ ਉਹਨਾਂ ਨੇ ਇੱਕ ਵਾਰ ਗਦਰ ਪਾਰਟੀ ਨੇ ਫੈਸਲਾ ਕੀਤਾ ਕਿ ਪ੍ਰੈਸ ਲਾਈ ਜਾਵੇ, ਜਦੋਂ ਕਿਉਂਕਿ ਇਹ ਗਦਰ ਪਾਰਟੀ ਜਦੋਂ ਇਹ ਭਾਰਤ ਦੇ ਵਿੱਚ ਆਪਣੇ ਡਾਕੂਮੈਂਟ ਭੇਜਦੀ ਸੀ, ਅੰਗਰੇਜ਼ ਸਰਕਾਰ ਉਹਨੂੰ ਜਿਹੜੇ ਹੈਗੀ ਹੈ ਮਤਲਬ ਜ਼ਬਤ ਕਰ ਲੈਂਦੀ ਸੀ, ਤਾਂ ਇਹਨਾਂ ਨੂੰ ਐਸੀ ਕਿਤੇ ਪ੍ਰੈਸ ਲਾਈ ਜਾਵੇ। ਫਿਰ ਇਹ ਗਦਰ ਪਾਰਟੀ ਦੇ ਪ੍ਰੈਸ ਵਾਸਤੇ ਭਾਰਤ ਦੇ ਵਿੱਚ ਆਏ। ਉਸ ਤੋਂ ਬਾਅਦ ਜਦੋਂ ਗਦਰ ਪਾਰਟੀ ਨੇ ਸੱਦਾ ਦਿੱਤਾ ਵੀ ਭਾਰਤ ਦੇ ਜਾ ਕੇ ਅੰਗਰੇਜ਼ਾਂ ਨੂੰ ਕੱਢਣ ਵਾਸਤੇ, ਇਹ ਵੀ ਫਿਰ ਉਦੋਂ ਮਤਲਬ ਕਿ ਉੱਥੋਂ ਆਪਣਾ ਅਮਰੀਕਾ ਤੋਂ ਆਪਣੇ ਭਾਰਤ ਦੇ ਵਿੱਚ ਵਾਪਸ ਆਏ ਸੀਗੇ। ਇੱਥੇ ਆ ਕੇ ਇਹ ਬੰਬ ਬਣਾਉਣ ਦੀ, ਲੋਟਬੰਦੀ ਦੇ ਵਿੱਚ ਬੰਬ ਬਣਾਉਣ ਦੀ ਫੈਕਟਰੀ ਸੀਗੀ, ਉਦੋਂ ਲਾਂਚ ਮੁੱਖ ਰੋਲ ਆ। ਕੁਛ ਕ੍ਰਾਂਤੀਕਾਰੀਆਂ ਨੂੰ ਉਦੋਂ ਪੈਸੇ ਦੀ ਜ਼ਰੂਰਤ ਸੀ, ਉਦੋਂ ਫਿਰ ਇਹ ਡਕੈਤੀਆਂ ਦੇ ਵਿੱਚ ਵੀ ਇਹ ਜਿਹੜੇ ਸੀਗੇ ਮਤਲਬ ਡਕੈਤੀਆਂ ਵੀ ਕਰਦੇ ਰਹੇ। ਇੱਕ ਸ਼ਾਕਾ ਫੇਰੂ ਸ਼ਹਿਰ ਦੇ ਕੋਲ ਵੀ ਇੱਕ ਵਾਰ ਇਹਨਾਂ ਨੇ ਲਾਹੌਰ ਦਾ ਉਹ ਮਤਲਬ ਕਿ ਅਸਲਾ ਲੁੱਟਣ ਦੀ ਕੋਸ਼ਿਸ਼ ਕੀਤੀ, ਉਦੋਂ ਮਤਲਬ ਕਿ ਉਹ ਸਕੀਮ ਇਹਨਾਂ ਦੀ ਫੇਲ ਹੋ ਗਈ। ਇਹ ਵਾਪਸ ਮੋਗੇ ਦੇ ਮਤਲਬ ਤਿੰਨ ਤਾਂਗਿਆਂ ਜਾ ਰਹੇ ਸੀਗੇ, ਉੱਥੇ ਜਦੋਂ ਪੁਲਿਸ ਵਾਲਿਆਂ ਨੇ ਰੋਕ ਲਿਆ ਤੇ ਇੱਕ ਮਤਲਬ ਕਿ ਇਹਨੂੰ ਗਦਰੀ ਨੂੰ ਉਹਨਾਂ ਨੇ ਮਾੜਾ ਜਿਹਾ ਕੋਈ ਗੱਲਬਾਤ ਹੋਈ ਤਾਂ ਇਹਨੇ ਪਿਸਤੌਲ ਕੱਢ ਕੇ ਉੱਥੋਂ ਦੋਨਾਂ ਨੂੰ ਉਹਨਾਂ ਨੂੰ ਮਾਰ ਦਿੱਤਾ ਸੀ। ਮਤਲਬ ਇਹ ਜਿਹੜੇ ਕ੍ਰਾਂਤੀਕਾਰੀ ਸੀਗੇ ਉਸ ਤੋਂ ਬਾਅਦ ਬਹੁਤ ਲੇਟ ਸਮਾਂ ਤੱਕ ਇਹ ਫੜੇ ਗਏ। ਮਤਲਬ ਇਹ ਕ੍ਰਾਂਤੀਕਾਰੀ ਦੇ ਇਸ ਤਰ੍ਹਾਂ ਕਿ ਇਹਦੇ ਬਾਰੇ ਇਹ ਗੱਲ ਕਹੀ ਜਾਂਦੀ ਹੈ ਵੀ ਉਦੋਂ ਜਦੋਂ ਇਹਨਾਂ ਨੂੰ ਫਾਂਸੀ ਉੱਨੀ ਸੌ ਸੋਲਾਂ ਦੇ ਵਿੱਚ, ਉਦੋਂ ਇਹਨਾਂ ਦੀ ਉਮਰ ਅਠਾਈ ਸਾਲ ਦੀ ਸੀ। ਇਹ ਇੰਨੇ ਦਲੇਰ ਸੀ ਕਿ ਜੇਲਰ ਵੀ ਇਹਨਾਂ ਦੀ ਫਾਂਸੀ ਦੇ ਕੇ ਰੋ ਪਏ ਸੀ ਕਿ ਯਾਰ ਇਹਨਾਂ ਨੂੰ ਆਪਣੀ ਮੌਤ ਦਾ ਡਰ ਹੀ ਨਹੀਂ ਹੈਗਾ। ਮਤਲਬ ਇਸ ਤਰ੍ਹਾਂ ਦੇ ਇਹ ਜਿਹੜੇ ਗਦਰੀ ਸੀਗੇ, ਇਹ ਜਦੋਂ ਮੈਂ ਪੜ੍ਹਿਆ ਮੈਨੂੰ ਪਤਾ ਮੈਨੂੰ ਪਤਾ ਲੱਗਿਆ, ਫਿਰ ਮੈਨੂੰ ਇਹ ਲੱਗਿਆ ਵੀ ਇਹਦੇ ਬਾਰੇ ਜ਼ਰੂਰ ਲਿਖਿਆ ਜਾਵੇ। ਫਿਰ ਇਹਨਾਂ ਦੇ ਪਿੰਡ ਗਿਆ, ਕੱਚਰਭੰਨ ਕਈ ਚੱਕਰ ਲਾ ਕੇ ਗਿਆ, ਗਦਰੀਆਂ ਦੇ ਬਹੁਤ ਜਿਹੜੇ ਇੰਟਰਵਿਊ ਉਹ ਫਰੋਲੀਆਂ, ਠੀਕ ਹੈ ਨਾ, ਜਿੰਨਾ ਮਤਲਬ ਆਰਕਾਈਵਾਂ 'ਚ, ਯੂਨੀਵਰਸਿਟੀਆਂ ਦੀ ਲਾਇਬ੍ਰੇਰੀਆਂ ਦੇ ਵਿੱਚ, ਹੋਰ ਲਾਇਬ੍ਰੇਰੀ 'ਚ ਜਾ ਕੇ ਮੈਂ ਫਿਰ ਉਸ ਤੋਂ ਬਾਅਦ ਜਿਹੜੀ ਇਹ ਕਿਤਾਬ ਜਿਹੜੀ ਸੀ ਗਾਂਧਾ ਸਿੰਘ ਕੱਚਰਭੰਨ ਗੀਤ ਗਾਉਂਦਾ ਫਾਂਸੀ ਚੜ੍ਹੇ, ਇਹ ਮੈਂ ਲਿਖੀ ਸੀ ਜੀ। ਹਾਂ।
ਅੱਛਾ, ਇੱਕ ਕਿਤਾਬ ਤੁਸੀਂ ਲਿਖੀ ਹੈਗੀ ਆ ਗਦਰ ਪਾਰਟੀ ਦਾ ਸਾਹਿਤ। ਇਹ ਗਦਰ ਪਾਰਟੀ ਦਾ ਸਾਹਿਤ ਦੇ ਵਿੱਚ ਆ ਜਿਹੜਾ ਉਹਨਾਂ ਦੀਆਂ ਚਿੱਠੀਆਂ ਵਗੈਰਾ ਵੀ ਆ ਜਾਂ ਸਿਰਫ ਜੋ ਲਿਟਰੇਰੀ ਕਵਿਤਾਵਾਂ ਵਗੈਰਾ ਹੁੰਦੀਆਂ ਉਹੀ ਹੈਗੀਆਂ, ਜਾਂ ਕੁਝ ਹੋਰ ਵੀ ਕੁਝ ਨਵਾਂ ਵੀ ਹੈ ਦੇਖਣ ਨੂੰ ਮਿਲ ਸਕਦਾ ਇਸ ਕਿਤਾਬ ਦੇ ਵਿੱਚ?
ਨਹੀਂ ਦੇਖੋ, ਇਹ ਬੇਸਿਕਲੀ ਜਿਹੜੀ ਇਹ ਮੇਰੀ ਕਿਤਾਬ ਹੈਗੀ ਹੈ ਗਦਰ ਪਾਰਟੀ ਦਾ ਸਾਹਿਤ ਬਗਾਵਤ ਦੀ ਚੰਗਿਆੜੀ। ਅਸਲ ਦੇ ਵਿੱਚ ਕੀ ਸੀਗਾ ਵੀ ਜਦੋਂ ਗਦਰ ਪਾਰਟੀ ਬਣੀ ਸੀ ਅਮਰੀਕਾ ਦੇ ਵਿੱਚ, ਤੇ ਉਸ ਵੇਲੇ ਬਾਰਾਂ ਤੇਰਾਂ ਦੇ ਕਰੀਬ ਦੀ ਗੱਲ ਹੈ, ਉਦੋਂ ਉਦੋਂ ਗਦਰ ਪਾਰਟੀ ਬਣੀ। ਉਦੋਂ ਜਿਹੜੇ ਅਮਰੀਕਾ ਦੇ ਵਿੱਚ ਲੋਕ ਕੰਮ ਕਰਦੇ ਸੀ, ਭਾਰਤੀ ਰੁਜ਼ਗਾਰ ਦੀ ਤਲਾਸ਼ 'ਚ ਗਏ ਹੋਏ ਸੀਗੇ, ਉਦੋਂ ਉਹਨਾਂ ਨੂੰ ਕੋਲੀ ਕੁਲੀ ਕੁਲੀ ਕਹਿ ਕੇ ਬੁਲਾਇਆ ਜਾਂਦਾ ਸੀ। ਉਹਨਾਂ ਨੂੰ ਫਿਰ ਐਂ ਲੱਗਦਾ ਸੀ ਵੀ ਆਪਣਾ ਕੋਈ ਮੁਲਕ ਨਹੀਂ ਹੈਗਾ, ਵੀ ਇੱਧਰ ਵੀ ਸਾਨੂੰ ਕੁਲੀ ਕਹਿੰਦੇ, ਸਾਡਾ ਆਪਣਾ ਮੁਲਕ ਹੋਣਾ ਚਾਹੀਦਾ ਜਿੱਥੇ ਅਸੀਂ ਆਪਣੀ ਮਤਲਬ ਕਿ ਆਪਣੀ ਗੱਲ ਕਰ ਸਕੀਏ ਜਾਂ ਸਾਡੀ ਇੱਜ਼ਤ ਮਾਣ ਹੋਵੇ। ਉਦੋਂ ਉਹਨਾਂ ਨੇ ਜਦੋਂ ਫੈਸਲਾ ਕੀਤਾ, ਉਹ ਮਤਲਬ ਮੀਟਿੰਗ ਕਰਕੇ ਇੱਕ ਪਾਰਟੀ ਬਣਾਈ। ਪਾਰਟੀ ਬਣਾ ਕੇ ਉਹਨੇ ਫੈਸਲਾ ਕੀਤਾ ਅੰਗਰੇਜ਼ਾਂ ਨੂੰ ਆਪਾਂ ਇੱਥੋਂ ਮਤਲਬ ਪੰਜਾਬ ਭਾਰਤ ਚੋਂ ਕੱਢਣਾ ਹੈਗਾ। ਤੇ ਉਹ ਪਾਰਟੀ ਨੇ ਫਿਰ ਇੱਕ ਆਪਣਾ ਰਸਾਲਾ ਕੱਢਿਆ ਸੀ ਗਦਰ। ਤੇ ਉਹ ਰਸਾਲਾ ਫਿਰ ਵੱਡੀ ਗਿਣਤੀ ਦੇ ਵਿੱਚ ਫਿਰ ਗਦਰ ਪਾਰਟੀ ਦੇ ਰਸਾਲੇ ਦੇ ਵਿੱਚ ਆਪਣਾ ਪ੍ਰੋਗਰਾਮ ਭੇਜਦੇ ਲੋਕਾਂ ਨੂੰ ਥਾਂ ਥਾਂ ਤੇ। ਇੱਕ ਸਮਾਂ ਇਹੋ ਜਿਹਾ ਵੀ ਸੀ ਵੀ ਇਹ ਦਸ ਲੱਖ ਦੇ ਕਰੀਬ ਕਿਹਾ ਜਾਂਦਾ ਵੀ ਇਹ ਛਪਵਾ ਕੇ ਮਤਲਬ ਕਿ ਵਿਦੇਸ਼ਾਂ ਦੇ ਵਿੱਚ ਜਾਂ ਭਾਰਤ ਦੇ ਵਿੱਚ ਇਹ ਆਉਂਦਾ ਸੀਗਾ। ਉਦੋਂ ਫਿਰ ਕੀ ਸੀਗਾ ਵੀ ਇਹ ਗਦਰ ਦੇ ਰਸਾਲੇ ਦੇ ਆਉਣ ਨਾਲ ਲੋਕਾਂ ਨੂੰ ਗਦਰ ਪਾਰਟੀ ਦੀਆਂ ਸਰਗਰਮੀਆਂ ਦਾ ਪਤਾ ਲੱਗਾ। ਬਹੁਤ ਲੋਕ ਇਹੋ ਜਿਹੇ ਸੀ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਗਦਰ ਪਾਰਟੀ ਦੇ ਲੀਡਰਾਂ ਨੂੰ ਜਾਣਦੇ ਨਹੀਂ ਸੀਗੇ। ਉਦੋਂ ਫਿਰ ਮੈਨੂੰ ਇਹ ਲੱਗਿਆ ਵੀ ਉਹ ਸਿਰਫ ਰਸਾਲਾ ਪੜ੍ਹ ਕੇ ਬਹੁਤ ਲੋਕ ਫਾਂਸੀ ਰੱਸੇ ਚੜ੍ਹ ਗਏ। ਗਦਰ ਰਸਾਲਾ ਪੜ੍ਹ ਕੇ ਬਹੁਤ ਲੋਕ ਜਿਹੜੇ ਸੀਗੇ ਜਿਨ੍ਹਾਂ ਨੇ ਆਪਣੇ ਕਾਲੇ ਪਾਣੀ ਦੀ ਸਜ਼ਾਵਾਂ ਕੱਟੀਆਂ, ਹੋਰ ਤਸੀਹੇ ਝੱਲੇ, ਗਦਰ ਪਾਰਟੀ ਦੇ ਜਿਹੜੇ ਗੁੰਜਾਂ ਇਹਨਾਂ ਰਸਾਲਿਆਂ ਛਾਪਦੀਆਂ ਸੀ, ਉਹ ਮਤਲਬ ਕਿ ਗਾਉਂਦੇ ਹੋਏ ਯਾਨੀ ਕਿ ਉਹ ਮਤਲਬ ਕਿ ਫਾਂਸੀ ਚੜ੍ਹੇ ਸੀਗੇ। ਉਦੋਂ ਫਿਰ ਮੈਨੂੰ ਇਹ ਲੱਗਿਆ ਵੀ ਜਿਹੜਾ ਗਦਰ ਪਾਰਟੀ ਦਾ ਸਾਹਿਤ ਹੈ ਉਹ ਇੰਨਾ ਜ਼ਿਆਦਾ ਮਜ਼ਬੂਤ ਹੈ ਕਿ ਵੀ ਇਹ ਇਹ ਮਤਲਬ ਕਿ ਲੋਕ ਗਦਰ ਪਾਰਟੀ ਨੂੰ ਜਾਣਦੇ ਨਹੀਂ ਸੀਗੇ, ਫਿਰ ਵੀ ਗਦਰ ਪੜ੍ਹ ਕੇ ਯਾਨੀ ਕਿ ਜਿਹੜੀਆਂ ਆਪਣੇ ਕੁਰਬਾਨੀਆਂ ਦਿੱਤੀਆਂ। ਮੈਨੂੰ ਲੱਗਿਆ ਫਿਰ ਇਹਦੇ ਵਿੱਚ ਮੈਂ ਮਤਲਬ ਇਹ ਇਹਦੇ ਵਿੱਚ ਜ਼ਰੂਰ ਲਿਖਣਾ, ਮਤਲਬ ਉਸ ਸਾਹਿਤ ਨੂੰ ਜ਼ਰੂਰ ਲੋਕਾਂ 'ਚ ਲੈ ਕੇ ਜਾਣਾ ਚਾਹੀਦਾ। ਇਹਦੇ ਵਿੱਚ ਮੈਂ ਫਿਰ ਉਹਨਾਂ ਵੱਲੋਂ, ਕਿਉਂਕਿ ਅਖਬਾਰਾਂ ਦੇ ਵਿੱਚ ਕੁਛ ਉਹਨਾਂ ਨੇ ਮਤਲਬ ਕਵਿਤਾਵਾਂ ਦੀਆਂ ਕਿਤਾਬਾਂ ਛਾਪੀਆਂ ਬਾਅਦ ਦੇ ਵਿੱਚ, ਕੁਛ ਰਸਾਲੇ ਦੇ ਵਿੱਚ ਹਰ ਹਰ ਇੱਕ ਜਿਹੜਾ ਗਦਰ ਪਾਰਟੀ ਦਾ ਅੰਕ ਸੀਗਾ ਇਹਦੇ ਵਿੱਚ ਕੋਈ ਨਾ ਕੋਈ ਕਵਿਤਾਵਾਂ ਛਾਪਦੇ ਸੀ, ਕੋਈ ਨਾ ਕੋਈ ਅੰਗਰੇਜ਼ਾਂ ਵੱਲੋਂ ਕੀਤੀ ਜਾਂਦੀ ਲੁੱਟ ਬਾਰੇ ਛਾਪਦੇ ਸੀਗੇ, ਕੁਛ ਨਾ ਕੁਛ ਕਾਰਟੂਨ ਛਾਪਦੇ ਸੀਗੇ, ਜਾਂ ਭਾਰਤ ਦੇ ਵਿੱਚ ਜਿਸ ਤਰ੍ਹਾਂ ਦਾ ਮਤਲਬ ਕਿ ਗਦਰੀਆਂ ਨੂੰ ਅੰਗਰੇਜ਼ਾਂ ਵੱਲੋਂ ਤਸੀਹੇ ਦਿੱਤੇ ਸੀ ਉਹਨਾਂ ਦੀ ਖਬਰਾਂ ਛਾਪਦੇ। ਇਹ ਫਿਰ ਮੈਂ ਇਹਦੇ ਵਿੱਚ ਉਹਨਾਂ ਵੱਲੋਂ ਛਾਪੀ ਕੋਈ ਵਾਰਤਕ ਹੈਗੀ ਹੈ ਜਾਂ ਉਹਨਾਂ ਵੱਲੋਂ ਕੋਈ ਕਵਿਤਾਵਾਂ ਹੈਗੀਆਂ, ਉਹਨਾਂ ਵੱਲੋਂ ਕੁਛ ਲੇਖ ਹੈਗੇ ਆ, ਉਹ ਮੈਂ ਲੈ ਕੇ ਆਂਦੇ ਵੀ ਇਸ ਤਰ੍ਹਾਂ ਦਿਖਾਉਣ ਵਾਸਤੇ, ਦੱਸਣ ਵਾਸਤੇ ਵੀ ਗਦਰ ਪਾਰਟੀ ਜਿਹੜਾ ਸਾਹਿਤ ਹੈ ਇੰਨਾ ਮਜ਼ਬੂਤ ਸੀ ਕਿ ਲੋਕ ਪਾਰਟੀ ਨੂੰ ਨਾ ਜਾਣਦੇ ਹੋਏ ਵੀ ਆਪਣੇ ਆਪਣੇ ਫਾਂਸੀਆਂ ਚੜ੍ਹ ਗਏ ਸੀਗੇ।
ਜੀ। ਅੱਛਾ, ਦੇਖੀਏ ਤਾਂ ਹੁਣ ਅਜੋਕੇ ਸਮੇਂ ਦੇ ਵਿੱਚ ਕਹਿੰਦੇ ਹੈਗੇ ਕਿ ਲੋਕ ਪੜ੍ਹਦੇ ਬਹੁਤ ਘੱਟ ਹੈਗੇ ਆ, ਪਰ ਫਿਰ ਵੀ ਤੁਸੀਂ ਇੰਨੀਆਂ ਕਿਤਾਬਾਂ ਲਗਾਤਾਰ ਲਿਖ ਰਹੇ ਹੈਗੇ ਆ। ਕਦੇ ਐਂ ਜੇ ਨਹੀਂ ਲੱਗਦਾ ਲੋਕਾਂ ਨੇ ਪੜ੍ਹਨੀਆਂ ਪਤਾ ਨਹੀਂ ਨਹੀਂ ਪੜ੍ਹਨੀਆਂ ਵੀ ਕਾਹਨੂੰ ਲਿਖਣਾ ਹੈਗਾ ਕੁਛ?
ਨਹੀਂ, ਦੇਖੋ ਉਹਦੇ ਵਿੱਚ ਇਸ ਤਰ੍ਹਾਂ ਦੇਖੋ ਜਿਹੜੇ ਇਹਨਾਂ ਨੇ ਪੜ੍ਹਨੇ ਹੈਗੇ, ਪੜ੍ਹਨ ਵਾਲੇ ਵੀ ਬਹੁਤ ਹੈਗੇ। ਅਸੀਂ ਆਪਾਂ ਮੇਲਿਆਂ ਦੇ ਵਿੱਚ ਦੇਖਦੇ ਹੈਗੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਮਤਲਬ ਲੱਖਾਂ ਰੁਪਏ ਦੀਆਂ ਕਿਤਾਬਾਂ ਵਿਕਦੀਆਂ। ਦੇਖੋ ਹੁਣ ਮੈਂ ਵੀ ਇਹ ਕਿਤਾਬ ਲਿਖਦਾ ਹੈਗਾ, ਬੇਸ਼ੱਕ ਇਸ ਤਰ੍ਹਾਂ ਨਹੀਂ ਹੈਗਾ ਕਿ ਜਿਸ ਤਰ੍ਹਾਂ ਹੁਣ ਇਹ ਕ੍ਰਾਂਤੀਕਾਰੀ ਸ਼ੇਰ ਜੰਗ ਹੈਗੇ ਆ ਜਾਂ ਆਪਾਂ ਗਾਂਧਾ ਸਿੰਘ ਕੱਚਰਪਾਨਾ, ਲਾਲ ਸਿੰਘ ਸਾਹਿਬਾਨਾ, ਮੈਂ ਹੋਰ ਵੀ ਜਿਹੜੀ ਮੇਰੀ ਕਿਤਾਬਾਂ ਹੈਗੀਆਂ, ਇਸ ਤਰ੍ਹਾਂ ਨਹੀਂ ਹੈਗਾ। ਜਿਹੜੇ ਲੋਕ ਇਹਨਾਂ ਨੂੰ ਚਾਹਣ ਵਾਲੇ ਹੈਗੇ, ਜਿਨ੍ਹਾਂ ਨੂੰ ਲੱਗਦਾ ਕੁਰਸਟੀ, ਉਹ ਜ਼ਰੂਰ ਖਰੀਦਦੇ। ਠੀਕ ਹੈ ਤੁਹਾਡੀ ਗੱਲ ਵੀ ਇੰਨੀ ਵੱਡੀ ਗਿਣਤੀ ਨਹੀਂ ਹੈਗੀ, ਲੇਕਿਨ ਫਿਰ ਵੀ ਮੈਨੂੰ ਮੈਨੂੰ ਇਹ ਘੱਟੋ ਘੱਟ ਐਂ ਲੱਗਦਾ ਵੀ ਇਹਨਾਂ ਦੀ ਜਿਹੜੀ ਕੁਰਬਾਨੀਆਂ ਦੀ ਹੈਗੀ ਵੀ ਇਹ ਡਾਕੂਮੈਂਟਡ ਹੋ ਜਾਣਾ ਚਾਹੀਦਾ। ਫਿਰ ਵੀ ਹਾਲੇ ਵੀ ਬਹੁਤ ਲੋਕ ਮੈਨੂੰ ਸੰਪਰਕ ਕਰਦੇ ਮਿਲਦੇ ਹੈਗੇ, ਲੇਕਿਨ ਕਿਤਾਬਾਂ ਖਰੀਦਦੇ ਆ, ਇਸ ਤਰ੍ਹਾਂ ਨਹੀਂ ਹੈਗਾ ਵੀ ਨਹੀਂ ਖਰੀਦਦੇ ਹੈਗੇ। ਹਾਲੇ ਵੀ ਲੋਕ ਜਿਹੜੇ ਹੈਗੇ ਆ ਇਹਨਾਂ ਨੂੰ ਜਿਹੜੇ ਹੈਗੇ ਆ ਜਿਹੜੇ ਕ੍ਰਾਂਤੀਕਾਰੀ ਹੈ ਇਹਨਾਂ ਨੂੰ ਸਲਾਮ ਕਰਦੇ ਹੈਗੇ।
ਜੀ, ਧੰਨਵਾਦ।
ਸ਼ੁਕਰੀਆ।